ਤਿੰਨ ਮਹੀਨੇ ਤੋਂ ਪਰੇਸ਼ਾਨ ਲੋਕ ਅੱਜ ਗੁੱਸੇ 'ਚ ਆ ਗਏ ਅਤੇ ਬੈਂਕ ਦੇ ਬਾਹਰ ਨਾਹਰੇਬਾਜੀ ਸ਼ੁਰੂ ਕਰ ਦਿੱਤੀ। ਆਖਰ ਇਹ ਲੋਕ ਇੰਨੇ ਗੁੱਸੇ 'ਚ ਕਿਉਂ ਹਨ? ਉਹ ਤੁਹਾਨੂੰ ਦੱਸਦੇ ਹਾਂ। ਇਹ ਸਾਰਾ ਮਾਮਲਾ ਬੈਂਕ ਦੇ ਇੱਕ ਮੁਲਾਜ਼ਮ ਨਾਲ ਜੁੜਿਆ ਹੋਇਆ ਹੈ ਜੋ ਪਹਜਾਰਾਂ ਨਹੀਂ ਕਰੋੜਾਂ ਦੀ ਠੱਗੀ ਕਰਕੇ ਫਰਾਰ ਹੋ ਗਿਆ ਹੈ। ਇਹ ਮੁਲਾਜ਼ਮ ਲੋਕਾਂ ਤੋਂ ਐਫ ਡੀ ਬਣਾਉਣ ਅਤੇ ਅਕਾਊਂਟ 'ਚੋਂ ਪੈਸੇ ਜਮ੍ਹਾਂ ਕਰਵਾਉਣ ਦੇ ਨਾਮ ਤੇ ਰਕਮ ਲੈ ਲੈਂਦਾ ਸੀ ਪਰ ਉਹ ਪੈਸੇ ਅਸਲ ਵਿੱਚ ਬੈਂਕ ਵਿੱਚ ਜਮ੍ਹਾਂ ਹੁੰਦੇ ਨਹੀਂ ਸਨ ਜਦੋਂ ਲੋਕਾਂ ਨੇ ਆਪਣੀ ਰਕਮ ਵਾਪਸ ਮੰਗਣੀ ਸ਼ੁਰੂ ਕੀਤੀ ਤਾਂ ਇਹ ਮੁਲਾਜ਼ਮ ਨਹੀਂ ਦੇ ਸਕਿਆ ਨਾ ਕੋਈ ਪੈਸੇ ਵਾਪਸ ਨਾ ਹੀ ਕੋਈ ਜਵਾਬ ਅਤੇ ਅੰਤ ਵਿੱਚ ਉਹ ਆਪਣੀ ਨੌਕਰੀ ਛੱਡ ਕੇ ਗਾਇਬ ਹੋ ਗਿਆ ਲੋਕਾਂ ਨੇ ਦੱਸਿਆ ਕਿ ਸਾਨੂੰ 3 ਮਹੀਨੇ ਤੋਂ ਬਸ ਇਹੀ ਅਸ਼ਵਾਸ਼ਣ ਮਿਲ ਰਹੇ ਹਨ ਕਿ ਪੈਸੇ ਆ ਜਾਣਗੇ ਪਰ ਅਸੀਂ ਤੰਗ ਆ ਗਏ ਹਾਂ ਜੇ ਸਾਡੇ ਪੈਸੇ ਨਹੀਂ ਮਿਲੇ ਤਾਂ ਅਸੀਂ ਇੱਥੇ ਅਣਮਥੇ ਸਮੇਂ ਲਈ ਧਰਨਾ ਲਾਵਾਂਗੇ ਬਾਕੀ ਤੁਸੀਂ ਖੁਦ ਸੁਣੋ ਪੀੜਤ ਲੋਕਾਂ ਦਾ ਕੀ ਹੈ ਕਹਿਣਾ ਬਜਨ ਰਾਜ ਕਦੋਂ ਪੈਸੇ ਜਿਵੇਂ ਕਿੰਨੇ ਕਰਾਏ ਪੈਸੇ ਵਾਊਚਰ ਦੇ ਦੋਆਂ ਕਰਾਏ ਆ ਮੈਂ ਆਪ ਰਿਜਿਸਟਰਿੰਦਾ ਮੈਂ ਉਧਰ ਆਇਆ ਤੇ ਮੇਰਾ ਐਂਟਰੀ ਕਰਾਈਏ ਇੱਥੇ ਜਾ ਕੇ ਸਰਭਾ 1900 ਰੁਪਏ ਰਹਿ ਗਏ 2 ਲੱਖ 1.5 ਲੱਖ ਰੁਪਏ ਵਿੱਚ ਕਰਦੇ ਮੋ ਮੇਰੇ ਸਾਨੂੰ ਆਖਿਆ ਮੈਂ ਹੈ 100 ਲੱਖ ਮੇਰਾ ਕਰਜ਼ਾ ਹੋ ਗਿਆ ਇੰਟਰੀ ਕਾਹੀਂ ਨਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮੇਜੇ ਦੇ ਉਹ ਕੈਸੀ ਨਹੀਂ ਪੁੱਛਿਆ ਆਂਦਾ ਕਿ ਸਕੀਮ ਲੱਗ ਜਾਂਦੀ ਏ ਪੈਸੇ ਤੇ ਅਕਾਊਂਟ ਚਾ ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਦੇ ਡੇਟਾ ਤੇਰੇ ਇਹਨੇ ਪੈਸੇ ਆ ਗਏ ਆ ਹਾਂ ਤੇ ਆ ਜਾਣਗੇ ਕਾਊਂਟ ਦੇਖ ਇਹ ਕੋਈ ਪਿਆਰੀ ਆ ਇਹ ਸਾਰੇ ਚਾਹ ਉਪਰ ਆ ਇਹਨਾਂ ਹੁੰਦਾਂ ਦੀ ਗੱਲ ਇਹਨੇ ਕਿਉਂ ਨਾ ਪੜਿਆ ਇਹਨਾਂ ਪੜਨਾ ਚਾਹੀਦਾ ਸੀ ਉੱਥੇ ਦੀ ਡਾਕਟਰ ਤੇਰੇ ਨਾਮ ਨਹੀਂ ਪਤਾ ਕਾਜੀ ਨੇ ਦਾਈ ਨਾਵ ਨੇ ਭਗਾ ਅੱਛਾ ਬੈਗ ਵਾਲੇ ਕੀ ਕਹਿੰਦੇ ਨੇ ਬੈਗ ਕਰ ਉਹ DNA ਹੈ ਅੰਮ੍ਰਿਤਸਰੋਂ ਅੰ데 1 ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਅੰ데 ਅੰਮ੍ਰਿਤਸਰੋਂ ਆਏ ਹੀ ਅੰ데 1 ਮਹੀਨਾ ਦਾ ਤੈਨੂੰ ਆਏ ਮਿਲ ਜਾਣਗੇ ਆ 3 ਮਹੀਨੇ ਹੋ ਗਏ ਆ ਕੋਈ ਪੈਸੇ ਨਹੀਂ ਦੇਂਦੇ ਇਹ ਜੁਮੀਰ ਬੈਂਕਾਂ ਗਈਏ ਬੈਗ ਨੂੰ ਪੈਸੇ ਦਵਾ ਕਰਾਇਆ ਇਹ ਥੋੜਾ ਸਾਰੇ ਬੈਗ ਜਾ ਕੇ ਗੰਗਿਆਓ ਫਿਰ ਕੋਟੂਟ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਇਆ ਇਹਨੇ ਕੱਢ ਲਿਆ ਸਾਰਾ ਹੀ ਠੀਕ ਆ ਸਾਡੀ ਵੇਚੀ ਆਈ ਕਢਾਉਣ ਨਾ ਹੋ ਤੇ ਗਾੜੀ ਖਾਤਾ ਵਿਹਲਾ ਠੀਕ ਆ ਤੇ ਆ ਅਸੀਂ ਵੇਖਿਆ ਵੀ ਇਹ ਖੇਤ ਮੇਂ ਆਂਦੇ ਮਹੀਨੇ ਨੂੰ ਮਿਲ ਜਨੇ ਤੁਹਾਨੂੰ ਤਿੰਨ ਮਹੀਨੇ ਹੋ ਜਦੇ ਕੋਈ ਪੈਸਾ ਨਹੀਂ ਇਹਨੂੰ ਮਿਲਿਆ ਆਉਂਦੀਆਂ ਫੇਰਾ ਮਾਰ ਕੇ ਚਲ ਜਨੇ ਠੀਕ ਆ ਸਾਰਾ ਖੇਤ ਇਹਨਾਂ ਸਾਰੇ ਬੰਦਿਆਂ ਨੇ ਕਬੜਾ ਕੀਤਾ ਨਾ ਕੱਲੇ ਦਾ ਲਾਉਣ ਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ ਅਹੀਂ ਇੱਕ ਹਨ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਆ ਅਸੀਂ। ਇਹ ਕਦੀ ਆਦੇ ਬੰਫਰ ਜਾਓ ਕਦੀ ਜਿਹੜਾ ਅਸੀਂ ਮਤਲਬ ਕੀ ਹੋਏ ਅਕਾਊਂਟ ਦੇ ਪੈਸੇ ਜਮ੍ਹਾਂ ਕਰਾਏ ਅਸੀਂ ਆ ਬਸਾਰਾ ਚ ਲੈਣ ਜਾਈਏ। ਠੀਕ ਆ। ਆ ਬੈਂਕ ਜਮ੍ਹਾਂ ਪੈਸਾ ਡੈਂਗ ਜਮ੍ਹਾਂ ਕਰਾਇਆ। ਅੱਜ ਮੇਰਾ ਨਾਮ ਸਤਿੰਦਰ ਸਿੰਘ ਆ ਜੀ। ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਆ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ। ਤੇ ਇਹਨਾਂ ਦਾ ਤਕਰੀਬਨ 1.5 ਲੱਖ ਰੁਪਇਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਇਆ ਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ 3.5 ਲੱਖ ਇੰਨਾ ਕੋ ਸਟੇਟਮੈਂਟ ਆਉਦੀ ਪੈਸੇ ਆਉਂਦੀ ਸਾਰਾ ਕੁਝ ਇੰਨਾ ਕੋ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ ਸਾਡਾ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰੇ ਨਾਲ ਵਿੱਚ ਕਹਿ ਰਿਆ ਪੁਲਿਸ ਇਹਨਾਂ ਨੂੰ ਇਨਵੋਲ ਕਰ ਉਥੇ ਆਖਰੀ ਕਰਾਉਣੀ ਆ ਪੁਸ਼ ਕਰਾਉਣਾ ਵਾ ਪਰ ਸਹੀ ਇਨਾਂ ਕੋ ਲੈਣ ਦੇ ਰਾਂ ਬੈਂਕ ਕੋ ਪਰ ਇਹ ਸਾਨੂੰ ਕੁਝ ਨਹੀਂ ਦੱਸਦੇ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬੜੋਦਾ ਵਾਲਿਆਂ ਨੇ ਨਵਾਂ ਸਟਾਫ ਲਿਆ ਆਂਦਾ ਸਾਰਾ ਇਹਨਾਂ ਨੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹੀ ਕਹਿੰਦੇ ਆਪਾਂ ਹਾਂਜੀ ਕੀ ਦੱਸਾਂ ਮੈਂ ਨਾ ਬਲਜਿੰਦਰ ਸਿੰਘ ਆ ਪਿੰਡ ਕੋਟੋਟਲ ਮਲਵਾ ਤੇ ਮੇਰੀ ਨੌ ਦੇ ਨਾਮ ਖਾਤਾ ਹੈਗਾ 4.5 ਲੱਖ ਰੁਪਇਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਇਹਦੀ ਕ ਉਹ ਚੜਾਏ ਨਹੀਂ ਮੁਲਕੇ ਹੁੰਦੇ ਨੇ ਕਾਪੀ ਅਜਮਾਨੀ ਵਾਰੀਸ਼ਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਏ ਸਾਡੇ ਕਿਸੇ ਰਿਦਦਾਂ ਨੇ ਪਾਇਆ ਕਾਉਂਟ ਦੇ ਵਿੱਚ ਜਮਾ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ ਕਾਉਂਟ ਦੇ ਵਿੱਚ ਉਹ 2 ਲੱਖ ਰੁਪਏ ਵੀ ਕਰਤਾ ਸਾਡੇ 6.5 ਲੱਖ ਰੁਪਏ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ ਦਾਖਾ ਦੇਣਾ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਪੁੱਤਾਂ ਦਾ ਬਾਹਰ ਚੜਾ ਕਮਾਉਣ ਦੇ ਤਰਲੇ ਕਿਦਾਂ ਜੀ ਆ ਜਨ ਛੱਡ ਕੇ ਜਾ ਕੇ ਉੱਥੇ ਬੈਠੇ ਇਹ ਕਹੀ ਨਾ ਗਰੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਨੇ ਆ ਜੇ ਤੇ ਸਾਡੇ ਪੈਸੇ ਦੇ ਦਿੱਤੇ ਨੀ ਤੇ ਅਸੀਂ ਧਰਨਾ ਲਾ ਦੇਣਾ ਮੈਂ ਧਰਨਾ ਇਹ ਨਹੀਂ ਆ ਵਿਖਦੇ ਦੋ ਦਿਨ ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ ਅਸੀਂ ਮੁਰਤੇ ਉੱਠਣਾ ਨਹੀਂ ਗਾ ਜਨਾਜੇ ਸਾਨੂੰ ਇਨਸਾਫ ਨਾ ਮਿਲਿਆ